ਸੰਗਤ ਜੀ, ਦਰਸ਼ਨ ਕਰੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿਲੇ ਵਿੱਚ, ਜੋ ਉਹਨਾਂ ਦਾ ਆਪਣਾ ਜੱਦੀ ਘਰ ਸੀ ਹਨਾ, ਜੋ ਆਪਾਂ ਅਨੰਦਪੁਰ ਸਾਹਿਬ ਦਾ ਕਿਲਾ ਕਹਿ ਦਿੰਦੇ ਆ, ਤੇ ਪਵਿੱਤਰ ਬਾਉਲੀ ਸਾਹਿਬ ਬਣਿਆ ਵਾ ਉਸ ਸਮੇਂ ਦਾ, ਉਸੇ ਵੇਲੇ ਦਾ ਹਨਾ। ਸੋ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਣੇ ਆ। ਇੱਕ ਸੌ ਬੱਤੀ ਪੌੜੀਆਂ ਹਨ, ਇੱਕ ਸੌ ਬੱਤੀ ਤੇ ਇੱਕ ਸੌ ਬੱਤੀ ਦੋ ਸੌ ਚੌਂਹਠ ਹੋ ਜਾਂਦੀਆਂ। ਸੋ ਤੁਹਾਨੂੰ ਬਿਲਕੁਲ ਥੱਲੇ ਜਾ ਕੇ ਜਿੱਥੇ ਜਲ ਛਕਾਉਂਦੇ ਆ, ਉਹਦੇ ਦਰਸ਼ਨ ਕਰਵਾਵਾਂਗੇ। ਸੋ ਜਿਹੜੇ ਵੀਰ ਭਰਾ ਹਨਾ ਜਾ ਨਹੀਂ ਸਕਦੇ ਜਾਂ ਜਿਨ੍ਹਾਂ ਨੇ ਵੇਖਿਆ ਨਹੀਂ, ਸੋ ਉਹ ਦਰਸ਼ਨ ਕਰੋ ਤੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਸੋ ਕਾਫੀ ਸੰਗਤ ਹੁੰਦੀ ਹੈ ਹਰ ਰੋਜ਼। ਸੋ ਅਸੀਂ ਵੀ ਨੀਚੇ ਜਾ ਰਹੇ ਹਾਂ ਹੁਣ। ਸੋ ਇੱਥੇ ਬਾਬਾ ਜੀ ਜਲ ਛਕਾਉਂਦੇ ਆ, ਸਾਡੀ ਵੀ ਵਾਰੀ ਆ ਚੁੱਕੀ ਹੈ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਆਪਣੀ ਪੇਜ ਜ਼ਰੂਰ ਫੋਲੋ ਕਰਿਓ ਹਨਾ। ਧੰਨਵਾਦ। ਸੋ ਅਸੀਂ ਵੀ ਜਲ ਛਕਦੇ ਹਾਂ ਹੁਣ।